ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਇੰਸਪੈਕਟਰ ਕਸ਼ਮੀਰ ਸਿੰਘ, SHO city ਫਿਰੋਜ਼ਪੁਰ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ 2026 ਆਉਣ ਦੇ ਵਿੱਚ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਕਿ ਨਵਾਂ ਸਾਲ ਸਾਡੇ ਵਾਸਤੇ, ਸਾਰਿਆਂ ਵਾਸਤੇ ਵਧੀਆ ਆਵੇ ਤੇ ਵਧੀਆ ਵਧੀਆ ਖੁਸ਼ੀਆਂ ਲੈ ਕੇ ਆਵੇ। ਤੇ ਇਸ ਤੋਂ ਇਲਾਵਾ ਮੈਂ ਜਿਹੜੇ ਨਸ਼ਾ ਤਸਕਰ ਨੇ ਫਿਰੋਜ਼ਪੁਰ ਦੇ ਵਿੱਚ, ਜਾਂ ਇਹ ਚਾਈਨਾ ਡੋਰ ਵੇਚ ਰਹੇ ਨੇ, ਜਾਂ ਇਹ ਚੋਰੀਆਂ ਕਰਦੇ ਨੇ, ਜਾਂ ਇਹਨਾਂ ਨੂੰ ਮੈਂ ਬਿਲਕੁਲ ਸਖਤ ਚੇਤਾਵਨੀ ਦਿੰਦਾ ਵੀ ਇਹ ਫਿਰੋਜ਼ਪੁਰ ਸ਼ਹਿਰ ਦੇ ਵਿੱਚੋਂ ਇਹ ਕੰਮ ਬਿਲਕੁਲ ਬੰਦ ਕਰ ਦੇਣ। ਅਗਰ ਮੇਰੀ ਨਜ਼ਰ ਦੇ ਵਿੱਚ ਕੋਈ ਆ ਗਿਆ ਤੇ ਵੀ ਇਹਨੇ ਚੋਰੀ ਕੀਤੀ ਹੈ ਜਾਂ ਚੋਰ ਦਾ ਇਹਦੀ ਸ਼ਮੂਲੀਅਤ ਆਉਂਦੀ ਹੈ, ਤੇ ਬਿਲਕੁਲ ਕਿਸੇ ਵੀ ਹਾਲਤ 'ਚ ਉਹਨੂੰ ਬਖਸ਼ਿਆ ਨਹੀਂ ਜਾਵੇਗਾ। ਉਸ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸੇ ਤਰ੍ਹਾਂ ਮੈਡੀਕਲ ਸਟੋਰਾਂ ਵਾਲਿਆਂ ਨੂੰ ਮੈਂ ਪਹਿਲਾਂ ਵੀ ਇੱਕ ਦੋ ਵਾਰੀ ਬੈਨ ਦੇ ਚੁੱਕਿਆ ਤੇ ਬਾਰ-ਬਾਰ ਮੈਂ ਇਹੀ ਕਹਿਣਾ ਵੀ ਆਪਦਾ ਜੋ ਵੀ ਤੁਹਾਡੇ ਲਾਇਸੈਂਸ ਦੇ ਮੁਤਾਬਕ ਜੋ ਵੀ ਤੁਹਾਨੂੰ ਅਥਰਾਈਜ਼ੇਸ਼ਨ ਚੀਜ਼ਾਂ ਹੈਗੀਆਂ ਨੇ, ਉਹਨਾਂ ਨੂੰ ਸੇਲ ਪਰਚੇਜ ਕਰੋ। ਐਨਡੀ ਦੇ ਮਾਮਲੇ ਦੇ ਵਿੱਚ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ, ਸਖਤ ਤੋਂ ਸਖਤ ਕਾਨੂੰਨਨ ਕਾਰਵਾਈ ਹੋਵੇਗੀ। ਉਹਦਾ ਜਿਹੜਾ ਮੈਡੀਕਲ ਸਟੋਰ ਵੀ ਹੈ, ਉਹ ਬੰਦ ਕਰਾਇਆ ਜਾਊਗਾ। ਐਵੇਂ ਹੋਟਲਾਂ ਵਾਲਿਆਂ ਨੂੰ ਵੀ, ਜਿੰਨੇ ਵੀ ਹੋਟਲ ਨੇ ਸਾਰਿਆਂ ਨੂੰ, ਉਹਨਾਂ ਨੂੰ ਵੀ ਮੈਂ ਬਿਲਕੁਲ ਕਲੀਅਰ ਕੱਟ ਮੈਂ ਦੱਸਦਾ ਵੀ ਜੋ ਵੀ ਤੁਹਾਡੇ ਕੋਲ ਬੰਦਾ ਹੈ, ਉਹਦਾ ਪ੍ਰੋਪਰ ਰਜਿਸਟਰ ਲੱਗਿਆ ਹੋਵੇ, ਆਧਾਰ ਕਾਰਡ ਹੋਵੇ, ਉਹਦਾ ਆਈਡੀ ਪ੍ਰੂਫ ਹੋਵੇ, ਉਹਦੇ ਨਾਲ ਕੌਣ ਹੈ, ਉਹਦੇ ਸਾਰਾ ਤੁਹਾਡੇ ਕੋਲ ਜਿਹੜਾ ਰਿਕਾਰਡ ਹੋਣਾ ਚਾਹੀਦਾ। ਸਹੀ ਰਿਕਾਰਡ ਨੂੰ ਮੇਨਟੇਨ ਕਰੋ ਤੇ ਆਪਣਾ ਜਿਹੜਾ ਸਹੀ ਰਹੋ। ਤੇ ਇਸ ਤੋਂ ਇਲਾਵਾ ਮੇਰੇ ਵੱਲੋਂ ਸਾਰਿਆਂ ਨੂੰ ਫਿਰ ਦੁਬਾਰਾ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। Thank you, ਧੰਨਵਾਦ ਜੀ।
ਸਰ, ਸ਼ਹਿਰ ਵਿੱਚ ਖਾਸ ਕਰਕੇ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ, ਉਸ ਨੂੰ ਲੈ ਕੇ?
ਸ਼ਹਿਰ ਦੇ ਵਿੱਚ ਜਿੰਨੀ ਵੀ ਟ੍ਰੈਫਿਕ ਚੱਲ ਰਹੀ ਹੈ, ਇਹਦੇ ਬਾਰੇ ਵੀ ਮੈਂ ਤੁਹਾਨੂੰ ਚਾਨਣਾ ਪਾਉਣਾ ਚਾਹੁੰਦਾ ਵੀ ਜਿਹੜੇ ਬੰਦੇ ਬਗੈਰ ਨੰਬਰ ਪਲੇਟਾਂ ਤੋਂ, ਜਿਵੇਂ ਪਿੱਛੇ ਨੰਬਰ ਪਲੇਟ ਹੈ, ਅੱਗੇ ਨੰਬਰ ਪਲੇਟ ਨਹੀਂ, ਉਹਦਾ ਜਿਹੜਾ ਚਲਾਨ ਬਣਦਾ, ਚਲਾਨ ਕੀਤਾ ਜਾਊਗਾ। ਜੇ ਉਹਦੇ ਡਾਕੂਮੈਂਟ ਨਹੀਂ ਆ, ਉਹਨੂੰ ਬਾਉਂਡ ਕੀਤਾ ਜਾਊਗਾ। ਇਹ ਮੈਂ ਥੋੜ੍ਹੇ ਦਿਨਾਂ ਦੇ ਵਿੱਚ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਹੈ। ਮੈਂ ਕਿਸੇ ਨੂੰ ਵੀ ਬਖਸ਼ੂੰਗਾ, ਫਿਰ ਇੱਧਰੋਂ ਫੋਨ ਕਰਾਓ, ਉੱਧਰੋਂ ਫੋਨ ਕਰਾਓ, ਇਹ ਕਿਸੇ ਦੀ ਗੱਲਬਾਤ ਨਹੀਂ ਬਿਲਕੁਲ ਸੁਣੀ ਜਾਣੀ। ਆਪਣਾ ਜੇ ਤੁਸੀਂ 80,000 ਰੁਪਈਏ ਦਾ ਮੋਟਰਸਾਈਕਲ ਲੈ ਸਕਦੇ ਹੋ ਤੇ 50 ਰੁਪਈਆਂ ਦੀ ਨੰਬਰ ਪਲੇਟ ਲਾਉਣ ਲੱਗਿਆ ਜਾਂ ਲਾਇਸੈਂਸ ਲੈਣ ਲੱਗਿਆ, ਇੰਸ਼ੋਰੈਂਸ ਲੈਣ ਲੱਗਿਆ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਤੁਹਾਡੀਆਂ ਫੈਸਿਲਿਟੀ ਹੈ, ਇੰਸ਼ੋਰੈਂਸ ਗੌਰਮੈਂਟ ਤੁਹਾਨੂੰ ਤਾਂ ਦਿੰਦੀ ਹੈ। ਇਹਦੇ ਬਾਰੇ ਮੈਨੂੰ ਸਾਰੇ ਭਰਾ ਚੰਗੀ ਤਰ੍ਹਾਂ ਜਾਣਦੇ ਨੇ ਵੀ ਇਹ ਸਾਡੀ ਇੰਸ਼ੋਰੈਂਸ ਕੰਪਨੀ ਜ਼ਿੰਮੇਵਾਰੀ ਚੁੱਕਦੀ ਹੈ। ਲਾਇਸੈਂਸ ਤੁਹਾਨੂੰ ਉਹਦਾ ਅਧਿਕਾਰ ਹੈ ਵੀ ਉਹ ਗੌਰਮੈਂਟ ਅਥਰਾਈਜੇਸ਼ਨ ਕਰਦੀ ਹੈ। ਇਹ 5-7 ਹਜ਼ਾਰ ਦੀਆਂ ਚੀਜ਼ਾਂ ਨੇ, ਇਹਨਾਂ ਨੂੰ ਬਣਾਓ, ਇਹਨਾਂ ਨੂੰ ਆਪਦੇ ਕੋਲ ਰੱਖੋ, ਹੈਲਮਟ ਪਹਿਨੋ, ਆਪਦੀ ਸੇਫਟੀ ਦਾ ਧਿਆਨ ਰੱਖੋ ਤੇ ਕਿਸੇ ਤੋਂ ਡਰਨ ਦੀ ਕੋਈ ਜ਼ਰੂਰਤ ਨਹੀਂ ਗੀ। ਆਪਦਾ ਬਿਲਕੁਲ ਨਿਸ਼ਚਿੰਤ ਹੋ ਕੇ ਆਪਣਾ ਸ਼ਹਿਰ ਦੇ ਵਿੱਚ ਆਪਣਾ ਜਾਂ ਇੰਜੋਏ, ਆਪਣੀ ਲਾਈਫ ਦਾ ਇੰਜੋਏ ਕਰੋ। ਤੇ ਬਾਕੀ ਫਿਰ ਮੈਂ ਦੁਬਾਰਾ ਨਸ਼ਾ ਤਸਕਰ, ਚੋਰੀਆਂ, ਚੋਰੀ ਕਰਨ ਵਾਲੇ, ਪਰਸ ਖੋਹਣ ਵਾਲੇ, ਇਹਨਾਂ ਦੇ ਖਿਲਾਫ ਬਿਲਕੁਲ ਸਖਤ ਕਾਰਵਾਈ ਕੀਤੀ ਜਾਏਗੀ। ਤੁਸੀਂ ਜਿੱਥੇ ਮਰਜ਼ੀ ਭੱਜ ਲਓ, ਅਸੀਂ ਆਪਣੇ ਆਪ ਕਰ ਲੈਣਾ ਤੁਹਾਨੂੰ ਕਾਬੂ। Thank you.